ਲੋਰੈਂਸ ਬਿਸ਼ਨੋਈ ਉਹਦੀ ਇੰਟਰਵਿਊ ਸਾਬਤ ਕਰ ਦਿੱਤੀ ਤੁਹਾਡੇ ਇੱਕ ਸਿਟਿੰਗ ਡੀਜੀਪੀ ਨੇ ਕਿ ਖਰੇੜ ਦੀ ਸੀਆਈਏ ਚ ਹੋਈ ਹੈ ਤੁਹਾਡੀ ਸਰਕਾਰ ਨੇ ਕਰਾਈ ਹੈ ਮੈਂ ਭਗਵੰਤ ਮਾਨ ਜੀ ਨੂੰ ਅੱਜ ਮਹਾਰਾਜਾ ਸਤਾਜ ਨੂੰ ਪੁੱਛਾਂਗਾ ਜਦੋਂ ਆਏ ਕਿ ਮਹਾਰਾਜਾ ਸਾਹਿਬ ਥੋੜਾ ਜਿਹਾ ਦਾ ਤੁਸੀਂ ਤਾਂ ਕਹਿੰਦੇ ਸੀ ਪੰਜਾਬ ਵਿੱਚ ਇੰਟਰਵਿਊ ਨਹੀਂ ਹੋਈ ਸਾਡੀ ਕਿਸੇ ਜੇਲ੍ਹ ਚ ਇੰਟਰਵਿਊ ਨਹੀਂ ਹੋਈ ਇਹ ਤਾਂ ਤੁਹਾਡੇ ਸੀਏ ਸੀਆਈਏ ਦੇ ਵਿੱਚ ਇੱਕ ਐਸਪੀ ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ ਉਹਨਾਂ ਜ ਆਪਣੇ ਦਿੱਤੇ ਗਏ ਨੇ ਤੇ ਜਿੱਥੇ ਇਹੋ ਜੀ ਸਰਕਾਰ ਫਿਰ ਇਹੋ ਜੀ ਸਰਕਾਰ ਤੋਂ ਕੀ ਲੋਕ ਰਾਏ ਰੱਖੇ ਕੀ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿਹੜਾ ਕੋ ਜਸਟਿਸ ਦੀ ਉਮੀਦ ਰੱਖ ਸਕੇ ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਰੋਤੀ ਦੀਆਂ ਚਿੱਠੀਆਂ ਆ ਰਹੀਆਂ ਨੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਅਨੇਕਾਂ ਇਨਸੀਡੈਂਟਸ ਮੁੱਚੇ ਪੰਜਾਬ 'ਚ ਹੋ ਰਹੇ ਤੁਸੀਂ ਕਹਿੰਦੇ ਕਿਸਾਨ ਆ ਕੇ ਬਾਰਡਰ 'ਤੇ ਬੈਠੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਤੇ ਤੁਸੀਂ ਝੂਠ ਤੋਂ ਇਲਾਵਾ ਤੇ ਤੁਹਾਡੇ ਕੋ ਉਸੀ ਪੀ ਐਚ ਡੀ ਝੂਠ ਦੀ ਕੀਤੀ ਹੈ ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ ਦਿਨਾਂ ਸਾਲਾਂ ਚ ਇੰਨੀ ਵਾਰ ਮੀਟਿੰਗਸ ਹੋ ਗਈਆਂ ਬੇਸੱਤਾ ਹੋਈਆਂ ਸਰ ਇਹ ਇਸ ਤਰ੍ਹਾਂ ਹੈ ਬਾਈਕ ਤੇ ਮੋਬਾਈਲ ਕਿਧਰ ਹੈ ਆ ਜੜਾ نیچے 깔 ਆਇਆ ਸੈਸ਼ਨ ਸ਼ੁਰੂ ਹੋ ਰਿਹਾ ਸਾਡੀ ਬੀ ਐਸ ਸੀ ਦੀ ਮੀਟਿੰਗ ਥੋੜੀ ਦੇਰ ਪਹਿਲੇ ਹੋ ਕੇ ਢੀ ਹੈ ਜਿਹਦੇ ਵਿੱਚ ਆਨਰੇਬਲ ਸਪੀਕਰ ਸਾਹਿਬ ਗਵਰਨਮੈਂਟ ਵੱਲੋਂ ਸਾਬਲਕਾਰ ਸਿੰਘ ਲੋਕਲ ਸੈਲਫ ਗਵਰਨਮੈਂਟ ਦੇ ਮਨਿਸਟਰ ਅਮਨ अरोड़ा ਜੀ ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਕਾਂਗਰਸ ਵੱਲੋਂ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਤੁਹਾਡਾ ਦਾਸ ਸੀ ਤੇ ਅਕਾਲੀ ਦਲ ਵੱਲੋਂ ਅਕਾਲੀ ਦਲ ਵੱਲੋਂ ਸਾਡੇ ਲੁਧਿਆਣੇ ਤੋਂ ਐਮ ਐਲ ਏ ਸਾਹਿਬ ਐ ਵਾਲੀ ਜੀ ਬੀਏਸੀ ਦੀ ਮੀਟਿੰਗ ਦੇ ਵਿੱਚ ਮੈਂ ਸਪੀਕਰ ਸਾਹਿਬ ਨੂੰ ਇੱਕੋ ਗੁਜ਼ਾਰਿਸ਼ ਕੀਤੀ ਕਿ ਸਪੀਕਰ ਸਾਹਿਬ ਜਦੋਂ ਤੁਹਾਡੀ ਪਾਰਟੀ ਨੂੰ ਪੰਜਾਬ 'ਚ ਰਾਜ ਕਰਨ ਦਾ ਮੌਕਾ ਨਹੀਂ ਸੀ ਮਿਲਿਆ ਤੇ ਮੈਂ ਉਦੋਂ ਯਾਦ ਕਰਾਇਆ ਸੀ ਸਪੀਕਰ ਸਾਹਿਬ ਸਰੋਂ ਨੂੰ ਪਹਿਲੇ ਤੁਸੀਂ ਕਿਉਂਕਿ ਤੁਸੀਂ ਪਿਛਲੀ ਅਸੈਂਬਲੀ ਦੇ ਮੈਂਬਰ ਸੀ ਉਸ ਤੋਂ ਬਾਅਦ ਅਮਨ अरोड़ा ਜੀ ਉਹ ਵੀ ਅਸੈਂਬਲੀ ਦੇ ਮੈਂਬਰ ਸਨ ਚੀਮਾ ਸਾਹਿਬ ਵੀ ਅਸੈਂਬਲੀ ਦੇ ਮੈਂਬਰ ਸੀ ਤੁਸੀਂ ਇਹ ਵਾਅਦਾ ਕਰਦੇ ਰਹੇ ਕਿ ਜੇ ਸਾਨੂੰ ਤੁਸੀਂ ਵਕਤ ਦਿਓ ਤੇ ਡਾਕਟਰ ਰਾਮੇਦਕਰ ਸਾਹਿਬ ਦੇ ਸੁਪਨਿਆਂ ਮੁਤਾਬਕ ਜਿਨ੍ਹਾਂ ਨੇ ਕਨਸਟੀਟਿਊਸ਼ਨ ਦਾ ਨਿਰਮਾਣ ਕੀਤਾ ਜਿਨ੍ਹਾਂ ਨੇ ਪਾਰਲੀਮੈਂਟਰੀ ਸਿਸਟਮ ਇਨ ਪਲੇਸ ਲੈ ਕੇ ਆਂਦਾ ਸੀ ਅਸੀਂ ਘੱਟੋ ਘੱਟ ਸੈਸ਼ਨ ਇਨ ਸਿਆ ਦੇ ਵਿੱਚ 120 ਦਿਨ ਮਿਨੀਮਮ ਚਲਾਵਾ ਮੈਂ ਤੁਹਾਨੂੰ ਸਾਰੇ ਪੰਜਾਬ ਨੂੰ ਤੁਹਾਡੇ ਟੀਵੀ ਚੈਨਲਜ਼ ਦੇ ਜ਼ਰੀਏ ਇਹ ਜਾਣਕਾਰੀ ਦੇਣਾ ਚਾਹਾਂਗਾ ਕਿ ਪਿਛਲੇ 3 ਸਾਲਾਂ ਦੇ ਵਿੱਚ ਟੋਟਲ ਸੈਸ਼ਨ ਅਜੇ ਤੱਕ 39 ਬਣੇ ਜੇ ਅੱਜ ਦਾ ਸੈਸ਼ਨ ਇਹ ਤਿੰਨ ਸੈਟਿੰਗਸ ਵੀ ਲਾੜੋ ਤੇ 6 ਮਹੀਨਾ ਬਾਅਦ ਤੁਹਾਨੂੰ ਪਤਾ ਇਹ ਸੈਸ਼ਨ ਇਹ ਜਾ ਕੇ ਮਾਰਚੇ ਚੋਣਾ ਤੇ ਮਾਰਚ ਦੇ ਵਿੱਚ ਅਗਲੇ ਸਾਲ ਪੂਰੇ 3 ਸਾਲ ਗਵਰਨਮੈਂਟ ਦੇ ਪੂਰੇ ਹੋ ਜਾਣੇ ਸੋ ਜਿਹੜੇ ਰੂਲਸ ਐਂਡ ਪ੍ਰोसीਜਰਸ ਨੇ ਸਾਡੇ ਵਿਧਾਨ ਸਭਾ ਦੇ ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਰੂਲ ਹੈ 14 ਐਡ ਦੇ ਅਧੀਨ ਕਿ ਮਿਨੀਮਮ ਇੱਕ ਸਾਲ ਚ 40 ਤੋਂ ਘੱਟ ਸਿਟਿੰਗਸ ਨਹੀਂ ਹੋਣੀਆਂ ਚਾਹੀਦੀ ਤਿੰਨਾਂ ਸਾਲਾਂ ਚ 120 ਬੰਦੀਆਂ ਨੇ ਇਹਨਾਂ ਦਾ ਕਹਿਣਾ ਸੀ ਅਸੀਂ ਇੱਕ ਸਾਲ ਦੇ ਵਿੱਚ 120 ਕਰਿਆ ਕਰਾਂਗੇ ਇਹਨਾਂ ਮੁਤਾਬਕ ਤੇ 360 ਚਾਹੀਦੀਆਂ ਸੀ ਤੇ ਮੈਂ ਦੱਸਣਾ ਚਾਹਾਂਗਾ ਕਿ ਅਜੇ ਤੱਕ ਅੱਜ ਦੇ ਸੈਸ਼ਨ ਨੂੰ ਪਾ ਕੇ ਅੱਜ ਦੀਆਂ ਜਿਹੜੀਆਂ ਅਗਲੇ 2 ਦਿਨ ਤੇ ਵੀ ਸਿਟਿੰਗਸ ਪਾ ਲਈਏ ਤਕਰੀਬਨ ਟੋਟਲ 39 ਦਿਨ ਦੀਆਂ ਬੰਦੀਆਂ ਸਭ ਤੋਂ ਪਹਿਲੇ ਮੈਂ ਸਮਝਣਾ ਪੰਜਾਬ ਨਾ ਬਹੁਤ ਵੱਡਾ ਤਰੋ ਤੇ ਟੋਕ ਹੈ ਸਪੀਕਰ ਸਾਹਿਬ ਦਾ ਕਹਿਣਾ ਸੀ ਸਾਡੇ ਕੋਲ ਬਿਜ਼ਨਸ ਹੈ ਨਹੀਂ ਮੈਂ ਕਿਹਾ ਤੁਹਾਡੇ ਕੋਲ ਬਿਜ਼ਨਸ ਹੈ ਨਹੀਂ ਪੰਜਾਬ ਦੇ ਨੌਜਵਾਨਾਂ ਕੋ ਕੰਮ ਹੈ ਨਹੀਂ ਉਹ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਤੁਸੀਂ ਫਿਰ ਅਸੈਂਬਲੀ ਛੱਡ ਕੇ ਘਰਾਂ ਨੂੰ ਚਲੇ ਜਾਓ ਜੇ ਬਿਜ਼ਨਸ ਹੀ ਤੁਹਾਡੇ ਕੋਲ ਹੈ ਨਹੀਂ ਤੇ ਫਿਰ ਅਸੈਂਬਲੀ ਦਾ ਸੀਜ਼ਨ ਅਸੈਂਬਲੀ ਦਾ ਸੈਸ਼ਨ ਜਿਹੜਾ ਇਹ ਤੇ ਫਿਰ ਕਿਹੜੇ ਕੰਮ ਨੂੰ ਆਪਾਂ ਕਰਵਾਉਣਾ ਉਹ ਤੇ ਕਨਸਟੀਟਿਊਸ਼ਨਲ ਜਿਹੜੀ ਹੁੰਦੀ ਕਿ ਛੇ ਮਹੀਨਾ ਚ ਇੱਕ ਵਾਰ ਸੈਸ਼ਨ ਬੁਲਾਣਾ ਹੈ ਤੇ ਨਿਰਾ ਲੋਕਾਂ ਦੀਆਂ ਅੱਖਾਂ ਵਿੱਚ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਣ ਵਾਲੀ ਧੂੜ ਪਾਣ ਵਾਲੀ ਗੱਲ ਫਿਰ ਮੈਂ ਉਹਨਾਂ ਨੂੰ ਇਹ ਰਾਏ ਦਿੱਤੀ ਕਿ ਮਿਨਿਮਮ ਸੈਸ਼ਨ ਜਿਹੜਾ ਘੱਟ ਤੋਂ ਘੱਟ ਤੁਸੀਂ 10 ਦਿਨ ਹੋਰ ਵਧਾਓ ਮੇਰੀ ਇੱਕ ਉਹਨਾਂ ਨੂੰ ਸਿੱਧੇ ਤੌਰ ਐਜ਼ ਅ ਪੰਜਾਬੀ ਮੇਰਾ ਕਹਿਣਾ ਸੀ ਕਿ 117 ਮੈਂਬਰਸ ਨੇ ਹਾਊਸ ਦੇ ਵਿੱਚ ਜੇ ਅਸੀਂ ਹਰ ਮੈਨ ਨੂੰ 10 ਮਿੰਟ ਵੀ ਦੇ ਦਈਏ ਨਰੇ 10 ਤੇ ਉਹਦੇ ਮੁਤਾਬਕ 26 ਘੰਟੇ ਵਰਕਿੰਗ ਟਾਈਮ ਬਣਦਾ 26 ਘੰਟੇ ਵਰਕਿੰਗ ਟਾਈਮ ਤੇ ਹਰ ਰੋਜ਼ ਅਸੈਂਬਲੀ ਮਿਲਦੀ ਹੈ ਸਾਢੇ 4 ਘੰਟੇ ਬਸ ਹਰ ਦਿਨ ਦੀ ਸਿਟਿੰਗ ਉਹਦੇ ਵਿੱਚ ਜੇ ਤੁਸੀਂ ਜ਼ੀਰੋ ਆਵਰ ਤੇ ਕੁਐਸਚਨ ਆਰ ਕਰ ਲਓ ਤੇ ਡੇਢ ਘੰਟਾ ਉਹ ਕਰ ਲਓ ਤੇ 3 ਘੰਟੇ ਦੀ ਬਾਕੀ ਤੇ ਜੇ 24 ਘੰਟਿਆਂ ਨੂੰ ਅਸੀਂ ਡਿਵਾਈਡ ਕਰ ਲੀਏ ਤੇ ਤਕਰੀਬਨ 7 ਦਿਨ ਦਾ ਟਾਈਮ ਤੇ ਨਿਰਾਜ ਜੀ ਐਮਐਲਏਜ਼ ਨੂੰ ਅਸੀਂ 10 ਮਿੰਟ ਹਰ ਐਮਐਲਏ ਆਪਣੇ ਏਰੀਆ ਦੀ ਕੋਈ ਨਾ ਕੋਈ ਗੱਲ ਰੱਖਣਾ ਚਾਹੀਦਾ ਇਹਦੇ ਵਿੱਚ ਲਾਅ ਐਂਡ ਆਰਡਰ ਮੈਂ ਉਹਨਾਂ ਨੂੰ ਦੱਸਿਆ ਕਿਸੇ ਆਦਮੀ ਦੀ ਜ਼ਿੰਦਗੀ ਉਹਦਾ maal ਉਹਦੀ ਪ੍ਰਾਪਰਟੀ ਪੰਜਾਬ ਚ ਮਹਿਫੂਜ਼ ਹੀ ਹੈ ਨਹੀਂ ਲਾਰੈਂਸ ਬਿਸ਼ਨੋਈ ਉਹਦੀ ਇੰਟਰਵਿਊ ਸਾਬਤ ਕਰ ਦਿੱਤੀ ਤੁਹਾਡੇ ਇੱਕ ਸਿਟਿੰਗ ਡੀਜੀਪੀ ਨੇ ਕਿ ਖਰੇੜ ਦੀ ਸੀਆਈਏ ਚ ਹੋਈ ਹੈ ਤੁਹਾਡੀ ਸਰਕਾਰ ਨੇ ਕਰਾਈ ਹੈ ਮੈਂ ਭਗਵੰਤ ਮਾਨ ਜੀ ਨੂੰ ਅੱਜ ਮਹਾਰਾਜਾ ਸਤਾਜ ਨੂੰ ਪੁੱਛਾਂਗਾ ਜਦੋਂ ਆਏ ਕਿ ਮਹਾਰਾਜਾ ਸਾਹਿਬ ਥੋੜਾ ਜਿਹਾ ਤੁਸੀਂ ਤੇ ਕਹਿੰਦੇ ਸੀ ਪੰਜਾਬ ਵਿੱਚ ਇੰਟਰਵਿਊ ਨਹੀਂ ਹੋਈ ਸਾਡੀ ਕਿਸੇ ਰੀਅਲ ਚੰਟਿਊ ਨਹੀਂ ਹੋਈ ਇਹ ਤੇ ਤੁਹਾਡੇ CIA CIA ਦੇ ਵਿੱਚ ਇੱਕ SP ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ ਫੋਨਸ ਆਪਣੇ ਦਿੱਤੇ ਗਏ ਨੇ ਤੇ ਜਿੱਥੇ ਇਹੋ ਜੀ ਸਰਕਾਰ ਫਿਰ ਇਹੋ ਜੀ ਸਰਕਾਰ ਤੋਂ ਕੀ ਲੋਕ رائے ਰੱਖ ਸਕਣ ਕੀ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿਹੜਾ ਕੋ ਜਸਟਿਸ ਦੀ ਉਮੀਦ ਰੱਖ ਸਕੇਗਾ ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਰੋਤੀ ਦੀਆਂ ਚਿੱਠੀਆਂ ਆ ਰਹੀਆਂ ਨੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਅਨੇਕਾਂ ਇਨਸੀਡੈਂਟਸ ਸੂਚੇ ਪੰਜਾਬ 'ਚ ਹੋ ਰਹੇ ਨੇ ਤੁਸੀਂ ਕਹਿੰਦੇ ਉੱਥੇ ਸਾਡੇ ਕੋ ਬਿਜ਼ਨਸ ਹੀ ਕੋਈ ਨਹੀਂ ਕਿਸਾਨ ਆ ਕੇ ਬਾਰਡਰਾਂ 'ਤੇ ਬੈਠੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਨਹੀਂ EMPLOYEES ਆ ਕੇ ਸਾਡੇ ਸਰਕਾਰੀ ਮੁਲਾਜ਼ਮਾਂ ਦੀ ਤੇ ਇੱਥੋਂ ਤੱਕ ਸਿਚੁਏਸ਼ਨ ਹੋ ਗਈ ਇੱਕ ਸਬ ਕਮੇਟੀ ਮਿਨਿਸਟਰਸ ਦੀ ਬਣਾਈ ਹੈ EMPLOYEES ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਝੂਠ ਤੋਂ ਇਲਾਵਾ ਤੇ ਤੁਹਾਡੇ ਕੋਲ ਤੁਸੀਂ ਪੀ ਐਚ ਡੀ ਝੂਠ ਦੀ ਕੀਤੀ ਹੈ ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ ਇੰਨਾ ਸਾਲਾਂ ਚ ਇੰਨੀ ਵਾਰ ਮੀਟਿੰਗਸ ਹੋ ਗਈਆਂ ਬੇਸਿੱਟਾ ਹੋਈਆਂ ਸਾਰੀ ਡੀ ਏ ਪੀ ਨਕਲੀ ਵਿਕ ਰਹੀ ਹੈ ਪਾਣੀ ਦਾ ਸਰ ਥੱਲੇ ਡਿੱਗ ਰਿਹਾ ਸੈਂਟਰ ਦੀਆਂ ਸਕੀਮਾਂ ਦੇ ਪੈਸੇ ਵਾਪਸ ਜਾ ਰਹੇ ਨੇ ਕਿਉਂਕਿ ਤੁਹਾਡੇ ਕੋਲ ਪੈਸੇ ਨਹੀਂ ਤੇ ਮੈਂ ਇੱਕ ਹੋਰ ਗੱਲ ਇੱਥੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਹੜਾ ਮਹੀਨਾ ਸਪਟੈਂਬਰ ਦਾ ਜੋ ਮੇਰੇ ਕੋਲ ਰਿਪੋਰਟਸ ਨੇ ਜਿੰਨਾ ਇਹ ਕਰਜ਼ਾ ਚੁੱਕ ਸਕਦੇ ਸੀ ਉਹ ਇਹਨਾਂ ਦੀ ਲਿਮਟ ਪੂਰੀ ਹੋ ਚੁੱਕੀ ਹੈ ਸਾਲ ਦੀ ਮੈਂ ਲਿਮਟ ਦੱਸ ਸਪਟੈਂਬਰ ਦੇ ਵਿੱਚ ਇਹਨਾਂ ਕੋ ਤਨਖਾਵਾ ਤੇ ਪੈਨਸ਼ਨਾਂ ਜੋਗੇ ਵੀ ਪੈਸੇ ਹੈ ਨਹੀਂ ਤਾਂ ਇਹ ਸੈਸ਼ਨ ਛੋਟਾ ਰੱਖਿਆ ਜਾ ਰਿਹਾ ਹੈ ਇਹਨਾਂ ਨੇ ਕੁਝ ਤੇ ਪੈਨਸ਼ਨਾਂ ਦੇਣਗੇ ਫਿਰ ਵੰਡ-ਵੰਡ ਕੇ ਤਨਖਾਵਾ ਜੇ ਸਪਟੈਂਬਰ ਦੇ ਮਹੀਨੇ ਵਿੱਚ ਕਿਸੇ ਨੂੰ 15 ਦਿਨਾਂ ਬਾਅਦ ਮਿਲੇ ਕੇ ਇਹਨੂੰ ਮਹੀਨੇ ਬਾਅਦ ਕੇ ਇਹਨੂੰ ਸਵਾ ਮਹੀਨੇ ਬਾਅਦ ਇਸ ਕਿਸਮ ਦੀ ਸਰਕਾਰ ਤੋਂ ਕੀ ਥੋੜਿਆ ਮੁੱਖ ਮੰਤਰੀ ਸਾਹਿਬ ਕੋ ਬਖਤੀਆ ਨਹੀਂ ਇੱਥੇ ਪੰਜ ਕੋਠੀਆਂ ਉਹਨਾਂ ਦੇ ਕੋਲ ਸੀ ਕਿ 6ਵੀਂ ਹੁਣ ਸਰ ਜੌਨ ਲਾਰੈਂਸ ਦੀ ਕੋਠੀ 1858 ਦੀ 11 ਕਿੱल्ल्या ਚ ਜਿਲੰਦਰ ਲੈ ਲਈ ਦੱਸੋ ਅਜੇ ਥੜ ਗਿਆ ਕੰਮ ਚ ਸਾਰੇ ਪੰਜਾਬ ਚ ਕਿਸੇ ਪਿੰਡ ਚ ਕਿਸੇ ਸ਼ਹਿਰ ਚ ਇੱਕ ਇੱਟ ਨਹੀਂ ਲੱਗੀ ਇੱਕ ਇੱਟ ਵੀ ਸਾਰੇ ਸ਼ਹਿਰਾਂ ਵਿੱਚ ਇੰਨਾ ਕੂੜਾ ਇੰਨਾ ਗੰਧ ਕੋਈ ਬੈਕਵਰਕਿੰਗ ਨਹੀਂ ਤੁਸੀਂ ਵੇਖਿਆ ਹੋਣਾ ਇੱਕ ਜੇਲ ਸੁਪਰਡੈਂਡੈਂਟ ਖੁਦ ਜੇਲਾਂ ਦਾ ਅਸਤੀਫਾ ਦੇ ਕੇ ਚਲਾ ਗਿਆ ਇੱਕ ਡਿਪਟੀ ਡਾਇਰੈਕਟਰ ਹੈਲਥ ਅਸਤੀਫਾ ਦੇ ਕੇ ਚਲਾ ਗਿਆ ਹਾਲਾਤ ਇਸ ਕਿਸਮ ਦੇ ਨੇ ਮੈਂ ਸਮਝਣਾ ਜਿਹੜੇ ਬਕਾਇਦਾ ਤੌਰ ਜਿਸ ਤਰ੍ਹਾਂ ਬਨਾਨਾ ਰਿਪਬਲਿਕ ਹੁੰਦੀ ਜਾਂ ਕਈ ਦਾ ਜੰਗਲ ਰਾਜ ਜੰਗਲ ਦਾ ਰਾਜ ਹੈ ਕੋਈ ਇੱਥੇ ਮਨਿਸਟਰ ਜਵਾਬਦੇਹ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਮੈਂ ਤੇ ਸਪੀਕਰ ਸਾਹਿਬ ਨੂੰ ਰਾਏ ਦਿੱਤੀ ਸਪੀਕਰ ਸਾਹਿਬ ਜੇ ਦੇਣੀ ਵਧਾ ਲੋ ਅਸੈਂਬਲੀ ਦੇ ਤੁਹਾਡੀ ਵੀ ਸੁਣਵਾਈ ਚੱਲਦੀ ਰਹੇਗੀ ਕਿਉਂਕਿ ਸਾਨੂੰ ਪਤਾ ਲੱਗਾ ਤੁਹਾਨੂੰ ਵੀ ਕੋਈ ਨਹੀਂ ਪੁੱਛਦਾ ਜੀ ਜਿੰਨਾ ਕਿ ਦਿਨ ਇੱਥੇ ਅਸੈਂਬਲੀ ਦਾ ਸੈਸ਼ਨ ਚੱਲੇਗਾ ਘੱਟ ਤੋਂ ਘੱਟ ਕੋ 4 ਦਿਨ ਤੁਹਾਡੀ ਵੀ ਸੁਣਵਾਈ ਰਹੇਗੀ ਸੋ ਇਹ ਸਾਰੇ ਇਸ਼ੂ ਜਿਹੜੇ ਲਾਅ ਐਂਡ ਆਰਡਰ ਦਾ ਪਰ ਗਾੜੀ ਬਹਿਬਲ ਕਲਾਂ ਦਾ ਵੇਖੋ ਬਰਗਾੜੀ ਬਹਿਬਲ ਕਲਾਂ ਤੇ ਇਹਨਾਂ ਨੇ ਇੱਕ ਸਿੱਖ ਸੂਬੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕਰਨ ਵਾਲਿਆਂ ਨੂੰ ਅਜੇ ਤੱਕ ਢਾਈਆਂ ਸਾਲਾਂ ਦਾ ਚਲਾਨ ਪਿਆ ਮਨਜ਼ੂਰੀ ਨਹੀਂ ਦਿੱਤੀ ਭਗਵੰਤ ਮਾਨ ਨੇ ਉਸ ਸਾਧ ਨੂੰ ਸੱਚੇ ਸੌਦੇ ਵਾਲੇ ਸਾਧ ਨੂੰ ਅਜੇ ਤੱਕ ਮਨਜ਼ੂਰੀ ਨਹੀਂ ਦਿੱਤੀ ਸਾਰੇ ਕੇਸਸ ਪੰਜਾਬ ਚੋਂ ਟ੍ਰਾਂਸਫਰ ਹੋ ਕੇ ਚੰਡੀਗੜ੍ਹ ਚਲੇ ਗਏ ਕਿਤੇ ਵੀ ਇਸ ਗਵਰਨਮੈਂਟ ਨੇ ਉਹਨਾਂ ਕੇਸਸ ਨੂੰ ਚੈਲੰਜ ਨਹੀਂ ਕੀਤਾ ਬਕਾਇਦਾ ਤੌਰ 'ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਹਦੀਨ ਇਹ ਕੇਸ ਢਿੱਲੇ ਪਾਏ ਜਾ ਰਹੇ ਨੇ ਬਹੁਤ ਸਾਰਿਆਂ ਨੂੰ ਉਹਨਾਂ ਦੇ ਗੇਸਟ ਕੋਰਸ ਕੋਰਟ ਪ੍ਰੋਸੀਡਿੰਗਸ ਬੰਦ ਕਰ ਦਿੱਤੀਆਂ ਗਈਆਂ ਅਜੇ ਹਜੋਂ ਕਹੀਦਾ ਕਿ ਸੈਕਸ਼ਨ ਵਧਾਓ ਅਸੀਂ ਚਰਚਾ ਕਰਨੀ ਹੈ ਤਾਨੂੰ ਪਤਾ ਹੋਵੇਗਾ ਇਹਨਾਂ ਦੇ ਆਪਣੇ ਇੱਕ ਐਮਐਲਏ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਇਹਨਾਂ ਦੇ ਐਮਐਲਏ ਨੇ ਉਹ ਪਿਛਲੇ 2.5 ਸਾਲ ਦੇ ਮੈਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ 2.5 ਸਾਲ ਹੋ ਗਏ ਨੇ ਕਦੀ 5 ਮਿੰਟ ਦਾ ਟਾਈਮ ਬਰਗਾੜੀ ਬੈਬਲ ਕਲਾ ਤੇ ਟਾਈਮ ਨੇ ਦਿੱਤਾ ਕਿ ਅਸੀਂ ਇਹ ਬੇਅਦਬੀਆਂ ਦੇ ਖਿਲਾਫ ਕੋਈ ਚਰਚਾ ਕਰ ਸਕੀਏ ਹੈਲਥ ਦਾ ਕੀ ਹਾਲ ਹੈ ਸੈਂਟਰ ਦੀਆਂ ਸਾਰੀਆਂ ਸਕੀਮਾਂ ਰੋਕੀਆਂ ਮੈਂ ਪੁੱਛਣਾ ਚਾਹਾਂ ਕੀ ਮਿਸਟਰ ਸਾਹਿਬ ਕੋ ਨੈਸ਼ਨਲ ਹਾਈਵੇਜ਼ ਜਿਹਦੇ ਵਿੱਚ 56000 ਕਰੋੜ ਰੁਪਏ ਸੈਂਟਰ ਨੇ ਲਾਣਾ ਤੁਹਾਡੇ ਕੋ ਰੁਪਈਆ ਇੱਕ ਨਹੀਂ ਜਾਣਾ ਤੁਹਾਡੇ ਕੋ ਵੀ ਜ਼ਮੀਨਾਂ ਦੀ ਜਿਹੜੀ ਹੈ ਬਕਾਇਦਾ ਤੌਰ 'ਤੇ ਨਹੀਂ ਲੈਕਸਿਟੀ ਹੈ ਕਿ ਤੁਸੀਂ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਜ਼ਮੀਨਾਂ ਲੈ ਕੇ ਉਹਨਾਂ ਨੂੰ 4 ਗੁਣਾ ਧਾਮ ਵੀ ਮਿਲੇ ਨੇ 4 ਗੁਣਾ ਭਾਅ ਵੀ ਕਿਸਾਨਾਂ ਨੂੰ ਮਿਲ ਰਿਹਾ ਸੀ ਘੱਟ ਤੋਂ ਘੱਟ ਆਪਣੇ ਇਨਫਰਾਸਟ੍ਰਕਚਰ ਦੀ ਬਿਹਤਰੀ ਵਾਸਤੇ ਅਸੀਂ ਨੈਸ਼ਨਲ ਹਾਈਵੇਜ਼ ਸ਼ੁਰੂ ਕਰਵਾ ਸਕੀਏ ਪਾਕਿਸਤਾਨ ਦਾ ਆਰਡਰ ਬਾਰਡਰ ਅਜੇ ਤੱਕ ਨਹੀਂ ਖੁੱਲਿਆ ਕਦੀ ਪ੍ਰਾਈਮ ਮਿੰਿਸਟਰਾਂ ਨਾਲ ਮੀਟਿੰਗ ਨਹੀਂ ਕੀਤੀ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਫਸੇ ਨੇ ਸਾਡੇ ਹੈਲਥ ਦੇ ਪੈਸੇ ਫਸੇ ਨੇ ਸਾਡੀ ਐਜੂਕੇਸ਼ਨ ਦੇ ਪੈਸੇ ਉੱਥੇ ਫਸੇ ਨੇ ਕਦੀ ਆਪੋਜੀਸ਼ਨ ਨੂੰ ਨਾਲ ਨਹੀਂ ਲਿਆ ਕਦੀ ਆਪਣੇ ਐਮਪੀ ਨਾਲ ਨਹੀਂ ਲਿਆ ਕਦੀ ਪ੍ਰਾਈਮ ਮਿੰਿਸਟਰ ਨਾਲ ਮੁਲਾਕਾਤ ਨਹੀਂ ਕੀਤੀ ਸੋ ਇਹ ਸਾਰੇ ਕਿਸਾਨਾਂ ਦੇ ਵੀ ਹੁਣ ਵੇਖੋ ਕਿਸਾਨ ਇਕੱਠੇ ਹੋਏ ਆ ਵਿਧਾਨ ਸਭਾ ਵੱਲ ਮੂਹਰ ਕਰ ਰਹੇ ਆ ਆ ਰਹੇ ਆ ਇਹ ਵੇਖੋ ਮੇਰੀ ਸੁਣੋ ਨਹੀਂ ਰੋਕਣਗੇ ਜੀ ਇਹ ਤਾਂ ਇਹ ਬੇਸਿਕਲੀ ਵੇਖੋ ਇਹ ਕੇਜਰੀਵਾਲ ਸਾਹਿਬ ਦੀ ਤੇ ਸਰਕਾਰੀ ਹੈ ਮੇਰੀ ਇੱਕ ਮੈਂ ਪਹਿਲੇ ਹੱਥੋਂ ਕਹਿੰਦਾ ਰਿਹਾ ਉਹ ਫਿਰ ਮੈਂ ਇਹੀ ਗੱਲ ਕਹਿ ਰਿਹਾ ਸਾਰਾ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਭਗਵੰਤ ਮਾਨ ਕੰਮ ਕਰ ਸਰ ਇੰਨੀ ਕਮਿਨਿਸਟਰ ਜਿਹੜਾ ਇਸ ਟਾਈਮ ਹੀ ਇਜ਼ ਐਕਟਿੰਗ ਔਨ ਡਾਇਰੈਕਸ਼ਨਸ ਆਫ ਦੀ ਮਿਨਿਸਟਰੀ ਆਫ ਹੋਮ ਅਫੇਅਰਸ ਕਿਸਾਨਾਂ ਨੂੰ ਜਸਟਿਸ ਕਿੱਥੋਂ ਮਿਲਣੀ ਜੀ ਸਰ ਇਹ ਨਹੀਂ ਕਮੀਆਂ ਦੇ ਚੰਡੀਗੜ੍ਹ ਤੁਸੀਂ ਫੇਰ ਇਕੱਠੇ ਹੋ ਕਿੱਥੇ ਕਿੱਥੇ ਜੀ ਚੰਡੀਗੜ੍ਹ ਸਾਨੂੰ ਕਿੱਥੇ ਇਕੱਠੇ ਵੇਖਿਆ ਮੈਂ ਤੈਨੂੰ ਕਦੀ ਸਾਸੀ ਗੱਲ ਨਹੀਂ ਬੁਲਾਈ ਢਾਈਆਂ ਸਾਲਾਂ ਦੀ ਗੱਲ ਕਰ ਰਿਹਾ ਕਾਂਗਰਸ ਕਾਂਗਰਸ ਤੁਸੀਂ ਕਾਂਗਰਸ ਚੰਡੀਗੜ੍ਹ ਵਾਲਿਆਂ ਨੂੰ ਪੁੱਛੋ ਨਾ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਹੋ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਹੋ ਕਿਸਾਨੋਂ ਕੋ ਮਿਲਨੇ ਜਾਓਗੇ ਅੱਜ ਕਹਿ ਰਹੇ ਨੇ ਜੀ ਕਹਿ ਰਹੇ ਨੇ ਕਿ ਵਿਚਾਰਾਂਗੇ ਵਿਚਾਰਨੇ ਇਹਨਾਂ ਨੇ ਕੀ ਤੂੰ ਆਪ ਸੋਚ ਸਕਦੇ ਹੋ ਇਹ ਤਾਂ ਇਹਨਾਂ ਦੀ ਕਨਸਟੀਟਿਊਸ਼ਨਲ ਮਜਬੂਰੀ 6 ਮਹੀਨਿਆਂ 'ਚ ਇੱਕ ਦਿਨ ਸੈਸ਼ਨ ਬੁਲਾਣਾ ਉਹ ਇਹਨਾਂ ਦੀ ਮਜਬੂਰੀ ਹੈ ਇੱਕ ਦਿਨ ਲਾਣਾ ਫਿਰ ਭੱਜ ਜਾਣਾ ਇਹ ਕਿਸਾਨਾਂ ਨੂੰ ਇੱਕ ਕਾਜਵਾ ਸਿਹੰਦੀ ਦੇ ਮਾਰੇ ਨਗਰ ਨੇ ਇਤਰਾਜ ਕੀਤਾ ਹਰਿਆਣਾ ਨੇ ਖੜ ਜਾ ਸਰਕਾਰ ਕੱਢ ਰਹੀ ਹੈ ਦੇਖੋ ਉਹ ਹਿੰਦੀ ਜੀ ਉਹ ਤੇ ਹਰਿਆਣੇ ਵਾਲੇ ਕਰਨਾ ਮਜਾ ਵਾਲਿਆਂ ਨੇ ਥੋੜਾ ਕੀਤਾ ਬਟ ਮੇਰਾ ਇੱਕ ਦਾਵਾ ਹੈ ਕਿ ਨੀਰੀ ਕਾਗਜ਼ਾ ਚ ਕੰਮ ਇਹਨਾਂ ਨੂੰ 2300 ਕਰੋੜ ਰੁਪਈਆ ਚਾਹੀਦੇ ਇਹਨਾਂ ਕੋ ਫੰਡਸ ਦੀ ਅਵੇਲੇਬਿਲਟੀ ਕੋਈ ਨਹੀਂ ਤਨਖਾਵਾ ਨੂੰ ਪੈਨਸ਼ਨ ਦੇਣ ਦੇ ਪੈਸੇ ਕੋਈ ਨਹੀਂ ਇਹ ਮਾਲਵਾ ਨਹਿਰ ਇਹਨਾਂ ਨੇ ਨਿਹਰਾ ਜਿਸ ਤਰ੍ਹਾਂ ਬਾਕੀ ਝੂੜਦਾ ਪਲੰਦਾ ਲੋਕਾਂ ਨੂੰ ਇਹਨਾਂ ਨੇ ਅਜਿਸ ਤਰ੍ਹਾਂ ਸਾਰੇ EMPLOYEES ਨੂੰ ਝੋਠ ਬੋਲਿਆ ਕਿ ਸਾਲਾਂ ਨੂੰ ਬੋਲਿਆ ਇਹ ਵੀ ਲੋਕਾਂ ਨੂੰ ਲਾਣ ਵਾਸਤੇ ਕੁਝ ਛੂੜਦਾ ਇੱਕ ਅਜੰਡਾ ਛੱਡਿਆ ਉਹ ਵੀ ਮਹੀਨੇ ਦੋ ਮਹੀਨੇ ਤਿੰਨਾਂ ਤੁਹਾਨੂੰ ਨਜ਼ਰ ਆ ਜਾਏਗਾ ਸਾਨੂੰ ਇਰੀ ਨਹੀਂ ਬਣਨੀ ਜੀ ਸਾਰੇ ਜਿਹੜੇ ਇਰੀਗੇਸ਼ਨ ਦੇ ਟੌਪ ਅਫਸਰਜ਼ ਉਹਨਾਂ ਨੇ ਮੈਨੂੰ ਆਪ ਦੱਸਿਆ ਕਿ ਬਿਲਕੁਲ ਐਸਾ ਪੋਸੀਬਲੀ ਹੈ ਨਹੀਂ ਕਿਉਂਕਿ ਨਾ ਹੀ ਸੀਰੀਅਸ ਹੈ ਨਾ ਜਿਹੜੀਆਂ ਡਰਾਇੰਗਜ਼ ਬਣੀਆਂ ਨੇ ਨਾ ਸਾਡੇ ਕੋਲ ਪੈਸਿਆਂ ਦਾ ਕੋਈ ਪ੍ਰਬੰਧ ਹੈ ਜੀ ਐਂਡ ਇਹ ਕੋਈ ਸੌਖਾ ਕੰਮ ਤੇ ਹੈ ਨਹੀਂ ਜੀ ਤੋਂ ਇਸ ਗੱਲ ਕਨ ਇਟਸ ਕੰਪਲੀਟ ਹੀ ਇਸ ਟੇਕਿੰਗ ਦੀ ਸਟੇਟ ਫਾਰ ਅਰਾਈਟ